ਅੱਜ ਹੁਸ਼ਿਆਰਪੁਰ ਸਰ ਆਏ ਹੋ?
ਅੱਜ ਦਾ ਜਿਹੜਾ ਮੇਰੀ ਇਹ ਵਿਜ਼ਿਟ ਸੀ ਜੀ, ਇਹਦਾ ਮੁੱਖ ਮਕਸਦ ਸੀਗਾ ਜੀ ਜਿਹੜਾ ਇੱਕ ਤਾਂ ਜਿਹੜਾ ਰੰਗਲਾ ਪੰਜਾਬ ਵਿਕਾਸ ਸਕੀਮ ਹੈ ਉਹਦਾ ਮੇਜਰ ਰਿਵਿਊ, ਯੁੱਧ ਨਸ਼ੇ ਵਿਰੁੱਧ ਦਾ ਮੇਜਰ ਰਿਵਿਊ, ਔਰ ਜਿਹੜਾ ਅੱਗੇ ਬਰਸਾਤ ਦਾ ਮੌਸਮ ਆ ਗਿਆ ਜੀ, ਬਿਲਕੁਲ ਬਾਰਿਸ਼ਾਂ ਸ਼ੁਰੂ ਹੋ ਗਈਆਂ, ਤੇ ਇਹਦੇ ਵਿੱਚ ਜਿਹੜੇ ਮੱਛਰਾਂ, ਜਿਹੜੇ ਗੰਦੇ ਪਾਣੀ ਨਾਲ ਔਰ ਮੱਛਰਾਂ ਮੱਖੀਆਂ ਨਾਲ ਫੈਲਣ ਵਾਲੀਆਂ ਬਿਮਾਰੀਆਂ, ਡੈਂਗੀ, ਚਿਕਨਗੁਨੀਆ, ਡਾਇਰੀਅਲ ਡਿਜ਼ੀਜ਼ਸ, ਇਹ ਸਾਰਿਆਂ ਦੀ ਰੋਕਥਾਮ ਵਾਸਤੇ ਜਿਹੜਾ ਅਗਾਊਂ ਬੰਦੋਬਸਤ ਸਾਰੇ ਕਰਨ ਲਈ ਉਹਨਾਂ ਦਾ ਮੇਜਰ ਰਿਵਿਊ ਕੀਤਾ ਮੈਂ। ਸਭ ਤੋਂ ਪਹਿਲਾਂ ਮੈਂ ਜਿਹੜਾ ਡਰੱਗ ਡੀ ਐਡਿਕਸ਼ਨ ਤੇ ਰੀਹੈਬ ਸੈਂਟਰ ਉੱਥੇ ਗਿਆ ਸੀਗਾ, ਜਿਹਦੇ ਵਿੱਚ ਇਹਨਾਂ ਨੇ ਜਿਹੜੀ ਉਹਦੀ ਕਪੈਸਿਟੀ ਵਧਾ ਕੇ ਤਕਰੀਬਨ 3 ਗੁਣਾ ਕੀਤੀ ਹੈ ਔਰ ਸਾਰੇ ਇਨਮੇਟਸ ਜਿਹੜੇ ਹੈਗੇ ਆ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਯੋਗਾ ਵੀ ਕਰਦੇ ਆ, ਸਪੋਰਟਸ ਵੀ ਕਰਦੇ ਆ ਔਰ ਉਹਨਾਂ ਦੀ ਕਾਉਂਸਲਿੰਗ ਹੋ ਰਹੀ ਹੈ, ਨਸ਼ਾ ਛੱਡ ਰਹੇ ਆ ਔਰ ਕੋਈ ਨਾ ਕੋਈ ਕੰਮ ਸਿੱਖ ਰਹੇ ਆ ਉਹ। ਮਤਲਬ ਮੇਲ ਹੇਅਰ ਸਲੂਨ ਦਾ ਕੰਮ ਚੱਲ ਰਿਹਾ ਸੀਗਾ, ਕੁਕਿੰਗ ਦਾ ਚੱਲ ਰਿਹਾ ਸੀਗਾ, ਇਸੇ ਤਰ੍ਹਾਂ ਜਿਹੜਾ ਮੋਬਾਈਲ ਰਿਪੇਅਰ ਜਾਂ ਹੋਰ ਜਿੰਨੇ ਵੀ ਜਿਹੜੇ ਹੈਗੇ ਆ ਉਹ ਇਲੈਕਟ੍ਰੀਸ਼ਨ ਦਾ, ਵੈਲਡਿੰਗ ਦਾ, ਇਹ ਉਹਨਾਂ ਨੂੰ ਕੰਮ ਸਿਖਾਏ ਜਾ ਰਹੇ ਆ। ਮਸ਼ਰੂਮ ਦੀ ਕਲਟੀਵੇਸ਼ਨ ਔਰ ਕਿਚਨ ਗਾਰਡਨਿੰਗ ਸਾਰੇ ਕਰਦੇ ਆ ਜਿੰਨੇ ਵੀ ਡਰੱਗ ਐਡਿਕਟ, ਉਹਨਾਂ ਨੂੰ ਕਿਆਰੀਆਂ ਦਿੱਤੀਆਂ ਹੋਈਆਂ। ਉੱਥੇ ਬਹੁਤ ਵਧੀਆ ਵਧੀਆ ਸਬਜ਼ੀਆਂ ਲੱਗੀਆਂ ਹੋਈਆਂ ਸੀ, ਫੁੱਲ ਬੂਟੇ ਲੱਗੇ ਹੋਏ ਸੀ, ਤੋਂ ਬੜਾ ਅੱਛਾ ਇੱਕ ਪੋਜ਼ੀਟਿਵ ਵਾਈਬ ਸੀਗੀਆਂ। ਤੇ ਇਹ ਤੁਹਾਡਾ ਜਿਹੜਾ ਹੁਸ਼ਿਆਰਪੁਰ ਹੈ, ਇਹ ਬੈਸਟ ਪਰਫਾਰਮਿੰਗ ਸਟੇਟ ਹੈ ਯੁੱਧ ਨਸ਼ੇ ਵਿਰੁੱਧ ਦੇ ਵਿੱਚ। ਇਸੇ ਤਰ੍ਹਾਂ ਐਸਐਸਪੀ ਸਾਹਿਬ ਨੇ ਆਪਣਾ ਦੱਸਿਆ, ਉਹਨਾਂ ਦੀ ਵੀ ਬਹੁਤ ਅੱਛੀ ਕਾਰਗੁਜ਼ਾਰੀ ਹੈ। ਜਿੰਨੇ ਆਪਣੇ ਪੈਡਲਰ ਵੀ ਸੀਗੇ ਨਾ, ਜਿਹੜੇ ਛੋਟੇ ਛੋਟੇ ਜਿਹੜੇ ਵਪਾਰੀ ਜਿਹਨਾਂ ਨੂੰ ਆਪਾਂ ਕਹਿ ਸਕਦੇ ਹਾਂ, ਔਰ ਜਿਹੜੇ ਵੱਡੇ ਵੱਡੇ ਜਿਹੜੇ ਮਗਰਮੱਛ ਹੈ ਉਹ ਵੀ ਫੜੇ ਆ ਇਹਨਾਂ ਨੇ, ਔਰ ਬਹੁਤ ਸਾਰੇ ਬੰਦੇ ਜੇਲ੍ਹਾਂ 'ਚ ਵੀ ਗਏ ਆ। ਬਟ ਸਾਡੀ ਕੋਸ਼ਿਸ਼ ਹੈ ਕਿ ਇੱਕ ਨਵੀਂ ਅਪਰੋਚ ਹੈ ਭਗਵੰਤ ਮਾਨ ਸਰਕਾਰ ਦੀ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜੋ ਉਪਰਾਲੇ ਆ, ਉਹਦੇ ਨਾਲ ਅਸੀਂ ਉਹਨਾਂ ਨੂੰ ਡੀਕ੍ਰਿਮੀਨਲਾਈਜ਼ ਕਰਕੇ, ਲੀਗਲਾਈਜ਼ ਨਹੀਂ ਕਰਦੇ। ਡੀਕ੍ਰਿਮੀਨਲਾਈਜ਼ ਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਜੇਲ੍ਹ ਨਹੀਂ ਭੇਜਣਾ, ਉਹਨਾਂ ਨੂੰ ਹਸਪਤਾਲ 'ਚ ਭੇਜੋ, ਉਹਨਾਂ ਨੂੰ ਨਸ਼ਾ ਛੁਡਾਓ, ਉਹਨਾਂ ਨੂੰ ਕੋਈ ਕੰਮ ਸਿਖਾਓ ਤੇ ਕੰਮ 'ਤੇ ਲਾਓ। ਤੇ ਇਹ ਬਹੁਤ ਅੱਛੀ ਮੁਹਿੰਮ ਚੱਲਦੀ ਪਈ ਹੈ। ਇਸੇ ਤਰ੍ਹਾਂ ਜਿਹੜਾ ਰੰਗਲਾ ਪੰਜਾਬ ਵਿਕਾਸ ਸਕੀਮ ਹੈ, ਮੇਰੇ ਨਾਲ ਮੇਰੇ ਜਿਹੜੇ ਦੋਨੋਂ ਸਹਿਯੋਗੀ ਖੜ੍ਹੇ ਆ ਜੀ, ਜਸਵੀਰ ਸਿੰਘ ਰਾਜਾ ਗਿੱਲ ਜੀ ਔਰ ਕਰਮਵੀਰ ਘੁੰਮਣ ਜੀ, ਇਹਨਾਂ ਨੇ ਪੰਜਾਬ ਦੇ ਵਿੱਚੋਂ ਇਹਨਾਂ ਨੇ ਵੀ ਬੜੀ ਮੁਸਤੈਦੀ ਦੇ ਨਾਲ ਆਪਣੀ ਜਿਹੜੀ 5 ਕਰੋੜ ਦੀ ਸਕੀਮ ਹੈ ਉਹਦੀਆਂ ਸਾਰੀਆਂ ਪ੍ਰਪੋਜ਼ਲ ਜਿਹੜੀਆਂ ਤਿਆਰ ਕਰਕੇ ਲੋਕਾਂ ਤੋਂ ਇਕੱਲੇ ਇਕੱਲੇ ਪਿੰਡ ਜਾ ਕੇ, ਮੁਹੱਲੇ 'ਚ ਜਾ ਕੇ ਲੋਕਾਂ ਤੋਂ ਫੀਡਬੈਕ ਲੈ ਕੇ ਜੋ ਲੋਕਾਂ ਦੀਆਂ ਫੈਲਟ ਨੀਡ ਸੀਗੀਆਂ, ਜੋ ਉਹਨਾਂ ਨੂੰ ਲੱਗਦਾ ਸੀਗਾ ਕਿ ਸਾਡੇ ਪਿੰਡ ਦੇ ਵਿੱਚ, ਸਾਡੇ ਮੁਹੱਲੇ 'ਚ ਪਹਿਲਾਂ ਕੰਮ ਹੋਣਾ ਚਾਹੀਦਾ, ਉਹ ਇਹਨਾਂ ਨੇ ਲਿਸਟਾਂ ਬਣਾ ਕੇ ਉਹਨਾਂ ਨੇ ਸਬਮਿਟ ਕਰਤੀਆਂ ਤੇ ਆਉਣ ਵਾਲੇ ਜਿਹੜਾ ਉਹਦੇ ਟੈਂਡਰਿੰਗ ਪ੍ਰੋਸੈਸ ਕਰਕੇ ਮਹੀਨੇ ਡੇਢ ਮਹੀਨੇ 'ਚ ਕੰਮ ਸ਼ੁਰੂ ਹੋ ਜਾਏਗਾ ਤੇ ਜਿਹੜਾ ਸਮੇਂ ਸਿਰ ਸਾਰੇ ਪੈਸੇ ਖਰਚ ਕਰ ਲੈਣਗੇ ਇਹ ਤੇ ਲੋਕਾਂ ਨੂੰ ਫਾਇਦਾ ਹੋਏਗਾ। ਹਰ ਪਿੰਡ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਕੰਮ ਹੋਏਗਾ, ਨਰੇਗਾ ਵਾਲਿਆਂ ਨੂੰ ਕੰਮ ਮਿਲੇਗਾ। ਕੁਝ ਮਤਲਬ ਜਿਹੜਾ 5 ਕਰੋੜ ਦੇ ਨਾਲ, ਉਹਦੇ ਨਾਲ ਪਿੰਡਾਂ ਦੇ ਵਿੱਚ ਜਿਹੜੀ ਡਿਵੈਲਪਮੈਂਟਲ ਐਕਟੀਵਿਟੀ ਹੋਏਗੀ, ਰੁਜ਼ਗਾਰ ਵੀ ਪੈਦਾ ਹੋਏਗਾ, ਉਹਦੇ ਨਾਲ ਲੋਕਾਂ ਦਾ ਸਮਾਨ ਵੀ ਵਿਕੇਗਾ ਤੇ ਉਹਦੇ ਨਾਲ ਇੱਕ ਇਕਨੋਮਿਕ ਐਕਟੀਵਿਟੀ ਵੀ ਜਿਹੜੀ ਉਹ ਬਹੁਤ ਪੋਜ਼ੀਟਿਵ, ਇੱਕ ਪੋਜ਼ੀਟਿਵ ਜਿਹੜੀ ਹੈਗੀ ਇੱਕ ਫੀਲਿੰਗ ਵੀ ਆਉਂਦੀ ਹੈ। ਸੋ ਇਹ ਬਹੁਤ ਵਧੀਆ ਸਕੀਮ ਹੈ ਗੌਰਮੈਂਟ ਦੀ, ਬਹੁਤ ਵਧੀਆ ਚੱਲਦੀ ਹੈ। ਇਸ ਤਰ੍ਹਾਂ ਤੁਹਾਡੇ ਡੈਂਗੀ ਔਰ ਚਿਕਨਗੁਨੀਆ ਦੇ ਵਿੱਚ ਸਟੇਟ ਦੀ ਕਾਰਗੁਜ਼ਾਰੀ ਬਹੁਤ ਅੱਛੀ ਹੈ ਕਿ ਇਹਨਾਂ ਨੇ 1100 1200 ਨਾਲ ਆਪਣੀਆਂ 1200 ਦੇ ਕਰੀਬ ਜਿਹੜੀਆਂ ਹੈਗੀਆਂ ਉਹ ਆਸ਼ਾ ਵਰਕਰਸ ਔਰ 1100 ਦੇ ਕਰੀਬ ਜਿਹੜੀਆਂ ਨਰਸਿੰਗ ਸਟੂਡੈਂਟਸ, ਉਹਨਾਂ ਨੂੰ ਟ੍ਰੇਨਿੰਗ ਦੇ ਕੇ ਉਹ ਸਾਡੇ ਸਟਾਫ ਦੇ ਨਾਲ ਜਾ ਕੇ ਘਰ ਘਰ ਜਾ ਕੇ ਚੈਕਿੰਗ ਕਰਦੀਆਂ, ਫਰਿੱਜ ਦੇ ਜਿਹੜਾ ਟਰੇ ਹੁੰਦੀ ਆ ਨੀਚੇ ਉਹ ਵਾਲੀ, ਜਿਹੜੇ ਡੈਜ਼ਰਟ ਕੂਲਰ ਹੈ ਉਹਦੀ, ਜਿੰਨੇ ਤੁਹਾਡੇ ਕਿਤੇ ਕੰਸਟਰਕਸ਼ਨ ਵਰਕ ਆ, ਜਿੰਨੇ ਕੰਟੇਨਰ ਆ, ਲੋਕ ਪਾਣੀ ਸਟੋਰ ਕਰਦੇ ਆ, ਪੰਛੀਆਂ ਵਾਸਤੇ ਕਟੋਰੇ ਰੱਖਦੇ ਆ, ਇੰਡੋਰ ਪਲਾਂਟਸ ਰੱਖਦੇ ਆ, ਸਾਰਿਆਂ ਦੀ ਚੈਕਿੰਗ ਕਰਕੇ ਉਹਦੇ 'ਚ ਤਕਰੀਬਨ ਤਕਰੀਬਨ 600 ਜਗ੍ਹਾ 'ਤੇ ਸਾਨੂੰ ਲਾਰਵਾ ਮਿਲਿਆ, ਉਹਨੂੰ ਡਿਸਟਰੋਏ ਕੀਤਾ। ਉਹਦਾ ਨਤੀਜਾ ਇਹ ਹੈ ਕਿ ਇਸ ਵਾਰੀ ਡੇਂਗੂ ਦੇ ਕੇਸਸ ਤੁਹਾਡੇ ਪਿਛਲੇ ਸਾਲ ਨਾਲੋਂ, ਪਿਛਲੇ ਸਾਲ 23 ਤੋਂ 2023 ਤੋਂ ਅੱਧੇ ਰਹਿ ਗਏ ਸੀ। ਹੁਣ ਜਿਹੜਾ ਹੁਣ ਤੱਕ ਸਾਡਾ ਰਿਕਾਰਡ ਹੈ ਉਹ ਹੁਸ਼ਿਆਰਪੁਰ ਦੇ ਵਿੱਚ ਉਸ ਤੋਂ ਵੀ ਅੱਧੇ ਰਹਿ ਗਏ ਆ, ਜੋ ਅਸੀਂ ਵੀ are on track. ਤੇ ਸਾਡੀ ਕੋਸ਼ਿਸ਼ ਹੈ ਕਿ ਇਸੇ ਤਰ੍ਹਾਂ ਵਿਜੀਲੈਂਸ ਵਧਾਈ ਜਾਵੇ। ਪਹਿਲਾਂ ਸਾਡੇ ਕੋਲੇ 15-20 ਬਰੀਡਿੰਗ ਚੈੱਕਰ ਹੁੰਦੇ ਸੀ, ਹੁਣ ਸਾਡੇ ਕੋਲੇ ਆਸ਼ਾ ਵਰਕਰ ਤੇ ਜਿਹੜੇ ਤੁਹਾਡੇ ਜਿੰਨੇ ਵੀ ਸਟੂਡੈਂਟ ਉਹਨਾਂ ਨੂੰ ਮਿਲਾ ਕੇ 2200 ਹੋ ਗਏ, ਕਿੱਥੇ 20 ਤੇ ਕਿੱਥੇ 2200। ਤੇ ਦੂਜੇ ਪਾਸੇ ਜਿਹੜਾ ਹੈਗਾ ਉਹਦੇ ਨਾਲ ਅਸੀਂ ਜਿੰਨੇ ਹੁਣ ਸਾਡੇ ਸਕੂਲ ਖੁੱਲ੍ਹ ਜਾਣੇ ਆ, ਸਾਰੇ ਟੀਚਰਸ ਨੂੰ ਟ੍ਰੇਨਿੰਗ ਦੇ ਦੇਣੀ ਆ ਕਿ ਉਹ ਸਕੂਲਾਂ ਨੂੰ ਬੱਚਿਆਂ ਨੂੰ ਟ੍ਰੇਨਿੰਗ ਦੇਣਗੇ, ਬੱਚੇ ਆਪਣਾ ਆਪਣਾ ਘਰ ਚੈੱਕ ਕਰਨਗੇ ਤੇ 20 ਲੱਖ ਬੱਚੇ ਜਿਹੜੇ ਹੈਗੇ ਆ, ਅਸੀਂ 20 ਲੱਖ ਘਰਾਂ ਦੇ ਵਿੱਚ ਪਹੁੰਚ ਜਾਂਗੇ। ਤੇ ਅਸੀਂ ਜਿਹੜੀ ਡੇਂਗੂ, ਚਿਕਨਗੁਨੀਆ, ਮਲੇਰੀਆ, ਜਿਹੜੀ ਡਾਇਰੀਆ, ਹੈਜਾ, ਹੈਪੇਟਾਈਟਸ ਏ, ਕੋਲਰਾ, ਇਹੋ ਜਿਹੀਆਂ ਬਿਮਾਰੀਆਂ ਦੇ ਉੱਤੇ ਅਸੀਂ ਇੱਕ ਤਾਂ ਕਾਬੂ ਪਾ ਲਾਂਗੇ ਜੀ, ਉਹਨਾਂ ਤੋਂ ਬਚਾਅ ਕਰਾਂਗੇ। ਉਹਦੇ ਨਾਲ ਲੋਕਾਂ ਨੂੰ ਹਸਪਤਾਲ ਜਾ ਕੇ ਦਾਖਲ ਨਹੀਂ ਹੋਏਗਾ, ਉਹਨਾਂ ਦਾ ਖਰਚਾ ਨਹੀਂ ਹੋਏਗਾ, ਆਊਟ ਆਫ ਪਾਕਟ ਐਕਸਪੈਂਸਸ ਬਚਣਗੇ, ਪ੍ਰੋਡਕਟਿਵਿਟੀ ਵਧੇਗੀ ਜੇ ਸਮਾਜ ਤੰਦਰੁਸਤ ਹੋਏਗਾ। ਇਸੇ ਤਰ੍ਹਾਂ ਅੱਜ ਮੈਂ ਸਵੇਰੇ 4 ਵਜੇ ਉੱਠਿਆ ਸੀ ਸਵੇਰੇ ਜੀ, ਅਸੀਂ 5:30 6 ਵਜੇ ਅਸੀਂ ਜਿਹੜਾ ਯੋਗਾ ਜਲੰਧਰ ਦੇ ਵਿੱਚ ਜਿਹੜਾ ਸਾਡਾ ਸਟੇਟ ਲੈਵਲ ਦਾ ਉੱਥੇ ਇਸ ਵਾਰੀ ਜਦੋਂ 2023 ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਮਾਨ ਸਾਹਿਬ ਆਏ ਸੀ, ਉਹ ਪਹਿਲੀ ਵਾਰੀ 15,000 ਬੱਚਿਆਂ ਨੇ ਕੀਤਾ ਸੀਗਾ ਤੇ ਅੱਜ 21,000 ਜਿਹੜੇ ਟੋਟਲ ਉਹਦੇ 'ਚ ਜਿਹੜੇ ਸ਼ਹਿਰੀ ਲੋਕ ਸਾਰੇ ਜਿੰਨੇ ਵੀ ਕਰਦੇ ਆ। ਔਰ ਇਹ ਮੈਨੂੰ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਕਿ 2 ਸਾਲ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਹੈਗਾ 4581 ਜਗ੍ਹਾ 'ਤੇ ਯੋਗਾ ਹੋ ਰਿਹਾ, ਜਿਹਦੇ 'ਚੋਂ 1198 ਜਗ੍ਹਾ 'ਤੇ ਪਿੰਡਾਂ ਦੇ ਵਿੱਚ ਯੋਗਾ ਹੋ ਰਿਹਾ ਤੇ ਟ੍ਰੇਨਡ ਟੀਚਰਸ ਹੈ। ਅਸੀਂ ਹਰ ਪਿੰਡ ਦੇ ਵਿੱਚ ਬਿਮਾਰੀ ਦੀ ਰੋਕਥਾਮ ਲਈ ਵੀ ਕੰਮ ਕਰ ਰਹੇ ਹਾਂ। ਸੋ ਕੁੱਲ ਮਿਲਾ ਕੇ ਜਿਹੜਾ ਇਹ ਮੇਰੀ ਵਿਜ਼ਿਟ ਦਾ ਜਿਹੜਾ ਪਰਪਸ ਹੈ ਕਿ ਲੋਕਾਂ ਨੂੰ ਬਿਮਾਰੀਆਂ ਤੋਂ ਬਚਣ ਦਾ ਰਸਤਾ ਦੱਸਿਆ ਜਾਵੇ, ਬਿਮਾਰੀਆਂ ਦੀ ਰੋਕਥਾਮ ਲਈ ਕੰਮ ਕੀਤਾ ਜਾਵੇ, ਉਹਦੇ ਇਲਾਜ ਵਾਸਤੇ ਜਿਹੜਾ ਐਲੈਬੋਰੇਟ ਅਰੇਂਜਮੈਂਟ ਕੀਤਾ ਜਾਵੇ ਤੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਨੂੰ ਤੇਜ਼ ਕੀਤਾ ਜਾਵੇ, ਪੰਜਾਬ ਨੂੰ ਨਸ਼ਾ ਮੁਕਤ ਤੇ ਕ੍ਰਾਈਮ ਮੁਕਤ ਕੀਤਾ ਜਾਵੇ, ਤਾਂ ਹੀ ਰੰਗਲਾ ਪੰਜਾਬ ਬਣੇਗਾ। ਤੇ ਇਹ ਸਾਰਾ ਜਿਹੜਾ ਸਾਡਾ ਉਪਰਾਲਾ ਹੈਗਾ।
ਸਰ, ਕਰੋਨਾ ਪੈਰ ਪਸਾਰਿਆ, ਕਿਸ ਤਰੀਕੇ ਦੀ ਤਿਆਰੀ ਹੈ ਜੀ ਕਰੋਨਾ ਦੁਬਾਰਾ ਦੌਰੇ ਸਰ?
ਹਾਂਜੀ, ਦੇਖੋ, ਮੈਂ ਤੁਹਾਨੂੰ ਕਰੋਨਾ ਬਾਰੇ ਗੱਲ ਦੱਸਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਤਕਰੀਬਨ 100 ਦੇ ਕਰੀਬ ਕੇਸਸ ਆਏ ਆ, ਹਰਿਆਣੇ 'ਚ 400 ਆ, ਦਿੱਲੀ ਦੇ ਵਿੱਚ 2000 ਦੇ ਕਰੀਬ ਹੈ, ਦੇਸ਼ ਦੇ ਵਿੱਚ 22,000, ਮਤਲਬ ਕਿ ਇਸ ਤੋਂ ਵੀ ਜ਼ਿਆਦਾ ਹੋ ਗਏ ਆ। ਤੇ ਕਰੋਨਾ ਜਿਹੜਾ ਹੈਗਾ ਇਹ ਪੁਰਾਣਾ ਵੇਰੀਐਂਟ ਹੈ, ਮਾਈਲਡ ਡਿਜ਼ੀਜ਼ ਹੈ, ਮੋਸਟਲੀ ਬੰਦੇ ਜਾਂ ਵੈਕਸੀਨੇਟਡ ਆ ਜਾਂ ਉਹਨਾਂ ਨੂੰ ਹੋ ਚੁੱਕਿਆ ਤੇ ਕੋਈ ਸੀਰੀਅਸ ਡਿਜ਼ੀਜ਼ ਨਹੀਂ ਆ ਰਹੀ ਹੈ ਬਹੁਤ ਜ਼ਿਆਦਾ। ਜਿਹੜੇ ਪੇਸ਼ੈਂਟ ਸਾਡੇ ਕੋਲੇ ਤਕਰੀਬਨ ਤਕਰੀਬਨ 40 ਦੇ ਕਰੀਬ ਜਿਹੜੇ ਹੈਗੇ ਵੀ ਆ, ਉਹ ਜਾਂ ਏਸਿੰਪਟੋਮੈਟਿਕ ਹੈ ਜਾਂ ਮਾਈਲਡਲੀ ਸਿੰਪਟੋਮੈਟਿਕ ਹੈ, ਉਹਨਾਂ ਨੂੰ ਘਰ ਵਿੱਚ ਹੀ ਉਹਨਾਂ ਦਾ ਇਲਾਜ ਕਰ ਰਹੇ ਆ। ਸਿਰਫ 2 ਪੇਸ਼ੈਂਟ ਜਿਹੜੇ ਹੈਗੇ ਆ ਉਹ ਲੁਧਿਆਣੇ ਦੇ ਵਿੱਚ, ਅੱਧੇ ਨਾਲ ਸਾਡੇ ਨਾ 60% ਪੇਸ਼ੈਂਟ ਲੁਧਿਆਣੇ ਚੋਂ ਆ, ਕਿਉਂਕਿ ਸਭ ਤੋਂ ਪਹਿਲਾਂ ਪੇਸ਼ੈਂਟ ਉੱਥੇ ਆਇਆ ਸੀ। ਇਹ ਹੁਣ ਜ਼ੁਕਾਮ ਦੀ ਤਰ੍ਹਾਂ ਹੈ, ਜੇ ਇੱਕ ਬੰਦੇ ਨੂੰ ਹੋਏਗਾ ਤਾਂ ਘਰ 'ਚ ਸਾਰਿਆਂ ਨੂੰ ਹੋ ਜਾਏਗਾ।
ਸੋ ਹੁਣ ਇਹਦੇ 'ਚ ਕੋਈ ਇਸ ਵੇਲੇ ਅਸੀਂ ਇੱਥੇ ਪੂਰਾ ਜਿਹੜੀਆਂ ਗਾਈਡਲਾਈਨਸ WHO ਦੀਆਂ, ਕੇਂਦਰ ਸਰਕਾਰ ਦੀਆਂ ਫੋਲੋ ਕਰ ਰਹੇ ਹਾਂ। ਅੱਜ ਦੀ ਡੇਟ 'ਚ ਬਿਲਕੁਲ ਇਹਦੇ ਵਾਸਤੇ ਕੋਈ ਪੈਨਿਕ ਨਹੀਂ ਕਰਨਾ, ਨਾ ਕ੍ਰੀਏਟ ਕਰਨਾ ਚਾਹੀਦਾ।
ਸਰ, ਦੇਖਿਆ ਜਾਵੇ ਜੋ ਕਰੋਨਾ ਕਾਲ ਸੀਗਾ, ਆਕਸੀਜਨ ਪਲਾਂਟ ਜਿਹੜੇ ਹੈਗੇ ਉਹ ਸਰਕਾਰੀ ਹਸਪਤਾਲ 'ਚ ਲਗਾਏ ਗਏ ਸੀ, ਪਰ ਅੱਜ ਜਿਹੜਾ ਹੈਗੇ ਬੰਦ ਪਏ ਨੇ, ਚੋਰਾਂ ਵੱਲੋਂ ਤੇ ਚੋਰੀਆਂ ਕੀਤੀਆਂ ਜਾ ਰਹੀਆਂ।
ਹਾਂਜੀ ਹਾਂ, ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਸਾਡੇ ਕੋਲ ਆਕਸੀਜਨ ਦਾ ਪੂਰਾ ਬੰਦੋਬਸਤ ਹੈ ਜੀ। ਜਿੱਥੇ ਕੋਈ ਜਿਹੜੇ ਸਾਡੇ PSA plant ਸੀਗੇ, ਉਹਨਾਂ ਦੀ ਰਨਿੰਗ ਕਾਸਟ ਬਹੁਤ ਜ਼ਿਆਦਾ। ਅਸੀਂ ਹੁਣ ਲਿਕੁਇਡ ਮੈਡੀਕਲ ਆਕਸੀਜਨ ਪਲਾਂਟ ਜਾਂ ਜਿਹੜਾ ਸਿਲੰਡਰ ਹੈਗਾ, ਸਿਲੰਡਰ ਦੀ ਪਿਓਰਿਟੀ ਜਿਹੜੀ ਆ ਉਹ 99% ਹੁੰਦੀ ਆ। PSA plants ਦੀ ਜਿਹੜੀ ਪਿਓਰਿਟੀ ਆ ਉਹ 90% ਤੋਂ ਘੱਟ ਹੁੰਦੀ ਆ। ਉਹ ਵੈਸੇ ਵੀ ਰਿਕਮੈਂਡਡ ਨਹੀਂ ਆ। ਕਰੋਨਾ ਵੇਲੇ ਅਸੀਂ ਯੂਜ਼ ਕੀਤੇ, ਅਸੀਂ ਉਹਨਾਂ ਨੂੰ ਫੇਜ਼ ਆਊਟ ਵੀ ਕਰਾਂਗੇ। ਉਹਨਾਂ ਨੂੰ ਚਲਾਉਣਾ ਬਹੁਤ, ਉਹ ਤਾਂ ਇੱਕ ਚਿੱਟੇ ਹਾਥੀ ਜਿਹੜੇ ਸੀਗੇ ਉਸ ਵੇਲੇ ਆ ਗਏ ਜੀ। ਉਹ ਇਸ ਤਰ੍ਹਾਂ ਦੇ ਵੈਂਟੀਲੇਟਰ ਵੀ ਆਏ ਜਿਹੜੇ ਮਤਲਬ ਇੱਕ ਮੈਂ ਉਹਨੂੰ ਆਪਾਂ ਪਿੱਛੇ ਨੂੰ ਮੁੜ ਕੇ ਨਹੀਂ ਦੇਖਣਾ ਚਾਹੁੰਦੇ, ਅੱਗੇ ਨੂੰ ਦੇਖਣਾ ਚਾਹੁੰਦੇ ਹਾਂ। ਲੇਕਿਨ ਸਾਡੇ ਕੋਲੇ ਆਕਸੀਜਨ, ਟ੍ਰੇਨਡ ਮੈਨ ਸਟਾਫ, ਦਵਾਈਆਂ ਤੇ 7000 ਤੋਂ ਵੱਧ ਬੈੱਡ ਹੈ ਸਾਡੇ ਕੋਲੇ। ਚਾਹੇ ਕੋਈ ਮੁਸੀਬਤ ਆ ਜਾਏ, ਅਸੀਂ ਪੂਰੇ ਤਿਆਰ ਹਾਂ ਜੀ। ਸਾਡੇ ਕੋਲੇ ਹੁਣ ਟ੍ਰੇਨਡ ਸਟਾਫ ਵੀ ਆ, ਦਵਾਈਆਂ ਵੀ ਆ, ਆਕਸੀਜਨ ਵੀ ਆ, ਸਾਰਾ ਕੁਛ ਹੈ। ਨਥਿੰਗ ਟੂ ਵਰੀ। ਬਹੁਤ ਬਹੁਤ ਧੰਨਵਾਦ।